ਇਸ ਤੋਂ ਬਾਅਦ ਨਵਦੀਪ ਕੌਰ। ਕੋਈ ਗੱਲ ਕਰਨੀ ਚਾਹੁੰਦੇ ਹੋ? ਕਿਰਪਾ ਕਰਕੇ ਕਮਲ ਜੀ, ਅਗਰ ਮਾਈਕ ਹੈ ਤਾਂ ਦਿੱਤਾ ਜਾਵੇ ਇਹਨਾਂ ਨੂੰ। ਡੀਸੀ ਮੈਮ ਆਪ ਹੀ ਲੱਗੇ ਹੋਏ ਨੇ ਜੀ, ਕੁਝ ਕਹਿਣਾ ਚਾਹ ਰਹੇ ਨੇ, ਭਾਵਨਾਵਾਂ ਹੁੰਦੀਆਂ ਨੇ।
ਅੱਛਾ, ਸਭ ਤੋਂ ਪਹਿਲਾਂ ਹੀ ਮੈਂ ਸਤਿਕਾਰਯੋਗ ਸੀਐਮ ਸਾਹਿਬ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਅੱਜ ਮੈਨੂੰ ਇਹ ਨੌਕਰੀ ਮਿਲੀ ਹੈ, ਡ੍ਰੀਮ ਜੌਬ ਸੀ ਮੇਰੇ ਲਈ ਤੇ ਇਹ ਬਹੁਤ ਵੱਡਾ ਮਤਲਬ ਤੁਹਾਡੀ ਸਰਕਾਰ ਕਰਕੇ ਇਹ ਉਪਰਾਲਾ ਜਿਹੜਾ ਤੁਹਾਡਾ ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ, ਤੁਹਾਡੀ ਸਰਕਾਰ 'ਚ ਨੌਕਰੀ ਮਿਲੀ ਹੈ। ਇਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਜ਼ੋਰਦਾਰ ਤਾੜੀਆਂ ਹੋ ਜਾਣ, ਇੱਕ ਘਰ 'ਚ ਦੋ ਨੌਕਰੀਆਂ।
ਬਹੁਤ ਸਾਲ ਇਹ ਮਤਲਬ ਬਹੁਤ ਟਾਈਮ ਬਾਅਦ ਇਹ ਮੌਕਾ ਮੇਰੇ ਮਾਪਿਆਂ ਨੇ ਦੇਖਿਆ ਤੇ ਉਹਨਾਂ ਦੀ ਇਹਦੇ ਲਈ ਇੱਕ ਤੁਸੀਂ ਬਹੁਤ ਵੱਡੇ ਭਰਾ ਦਾ ਫਰਜ਼ ਨਿਭਾਇਆ ਹੈ ਤੇ ਮੈਂ ਇੱਥੇ ਹੁਣ ਤੁਸੀਂ ਮਤਲਬ ਤੁਸੀਂ ਤੁਹਾਡੇ ਕਰਕੇ ਇਹ ਇਦਾਂ ਉਹ ਕੀਤਾ ਤੇ ਮੈਂ ਤੁਹਾਡੇ ਜੇ ਤੁਹਾਡੀ ਇਜਾਜ਼ਤ ਹੋਏ ਤਾਂ ਮੈਂ ਤੁਹਾਡੇ
ਦੇ ਉੱਤੇ ਇਹ ਪਵਿੱਤਰ ਰੱਖੜੀ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ। ਮੋਹ ਦੀ ਤੰਦ ਰੱਖੜੀ ਸਜਾਈ ਹੈ, ਫਰਜ਼ ਨਿਭਾਇਆ ਹੈ। ਮੀਤ ਹੇਅਰ ਦੇ ਵੀ ਜਿਹੜੇ ਸਾਡੇ ਲੋਕ ਸਭਾ ਦੇ ਐਮਪੀ ਨੇ, ਅੱਗੇ ਆ ਜਾਓ ਜੀ। ਲੁਧਿਆਣਾ ਜ਼ਿਲ੍ਹੇ ਪੱਖੋ ਕੇ ਪੱਖੋਵਾਲ ਤੋਂ ਇਹ ਬੀਬਾ ਹੈਗੇ ਆ ਜੀ, ਲੁਧਿਆਣੇ ਵਾਲਿਓ ਮੋਰਚਾ ਲੈ ਗਏ ਹੋ। ਜ਼ੋਰਦਾਰ ਤਾੜੀਆਂ ਹੋ ਜਾਣ, ਇੱਕ ਘਰ 'ਚ ਦੋ ਨੌਕਰੀਆਂ। ਸਾਰੀ ਸਾਰੀ ਉਮਰ ਮਾਂ-ਬਾਪ ਅਰਦਾਸਾਂ ਕਰਦੇ ਨੇ, ਪਾਠ ਸੁੱਖਦੇ ਕਿ ਉਹਨਾਂ ਔਰਤਾਂ ਜਿਨ੍ਹਾਂ ਨੇ ਬਾਬੇ ਨਾਨਕ ਦੀ ਧਰਤੀ ਤੇ ਕਿਰਤ ਦੀ ਗੱਲ ਕੀਤੀ ਹੈ, ਜਿਹੜੇ ਕਿ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਲਈ ਆਪ ਹਿੰਮਤ ਕਰਦੀਆਂ ਨੇ, ਉਹਨਾਂ ਔਰਤਾਂ ਨੂੰ ਇੱਥੇ ਮੰਚ ਸਨਮਾਨਿਤ ਕਰਨ ਜਾ ਰਿਹਾ ਹੈ। ਮੈਂ ਦੋ ਭੈਣਾਂ ਨੂੰ ਮੰਚ ਤੇ ਸੱਦਾ ਦੇ ਰਹੀ ਹਾਂ। ਸਭ ਤੋਂ ਪਹਿਲਾਂ ਤਾਂ ਨੀਰੂ ਛਾਬੜਾ ਜੀ, ਇਹ ਭੈਣ ਜਿਹੜੀ ਕਿ ਈ ਰਿਕਸ਼ਾ ਚਲਾ ਕੇ ਫਰੀਦਕੋਟ ਦੀ ਧਰਤੀ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ।
ਤਾੜੀਆਂ ਹੋ ਜਾਣ। ਇਹ ਪਹਿਲੀ ਵਾਰ ਹੈ ਕਿ ਪੰਜਾਬ ਸਰਕਾਰ ਉਹਨਾਂ ਭੈਣਾਂ ਦੀ ਕਿਰਤ ਨੂੰ ਵੀ ਮੰਚ ਤੇ ਅੱਗੇ ਲੈ ਕੇ ਆ ਰਹੀ ਹੈ, ਤਾਂ ਜੋ ਕੋਈ ਵੀ ਆਪਣੇ ਆਪ ਨੂੰ ਹੀਣ ਨਾ ਸਮਝੇ, ਘੱਟ ਨਾ ਸਮਝੇ। ਤੇ ਦੂਸਰੀ ਮੇਰੀ ਮੁਰਾਦ ਹੈ ਗੁਰਜੀਤ ਕੌਰ ਜੀ। ਮਾਨ ਸਾਹਿਬ ਇਹਨੇ ਦੱਸਿਆ ਕਿ ਮੇਰੀਆਂ ਚਾਰ ਬੇਟੀਆਂ ਨੇ, ਸਿਰ ਦਾ ਸਾਈਂ ਹੈ ਨਹੀਂ, ਦਿਹਾੜੀ ਦੱਪਾ ਕਰਕੇ ਗੁਜ਼ਾਰਾ ਕਰ ਰਹੀ ਹੈ। ਬਾਬੇ ਨਾਨਕ ਦੀ ਕਿਰਤ ਦਾ ਹੋਕਾ ਇਹਦੇ ਲਹੂ ਦੇ ਵਿੱਚ, ਇਹਦੀ ਆਤਮਾ 'ਚ ਹੈ ਤੇ ਸਿੰਜਦੀ ਪਈ ਆਪਣੇ ਪਰਿਵਾਰ ਨੂੰ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਸਰ, ਇੱਕ ਮਿੰਟ ਲਈ ਤੁਸੀਂ ਬੈਠ ਜਾਓ ਜੀ, ਤਦ ਤੱਕ ਮੈਂ ਫੋਟੋ ਦੇ ਲਈ ਜਿਹੜੇ ਨਿਊਲੀ ਅਪਾਇੰਟਡ ਸੁਪਰਵਾਈਜ਼ਰ ਨੇ ਚੌਦਾਂ, ਉਹਨਾਂ ਨੂੰ ਕਹਾਂਗੀ ਮੰਚ ਤੇ ਕਿਰਪਾ ਕਰਕੇ ਉਹਨਾਂ ਦੇ ਜਿਹੜੇ ਸਰਪ੍ਰਸਤ ਨੇ ਉਹਨਾਂ ਨੂੰ ਲੈ ਕੇ ਆਣਗੇ ਜੀ। ਇਹ ਇੱਥੇ ਇੱਕ ਯਾਦਗਾਰੀ ਫੋਟੋ ਦੇ ਲਈ। ਇਹ ਚੌਦਾਂ ਸੁਪਰਵਾਈਜ਼ਰ ਨੇ ਸਮਾਜਿਕ ਸੁਰੱਖਿਆ ਵਿਭਾਗ ਦੇ। ਮੈਡਮ ਰਾਜੀ ਜੀ, ਮੈਡਮ ਸ਼ੇਨੂ ਅਗਰਵਾਲ ਜੀ ਜਿਹੜੇ ਡਾਇਰੈਕਟਰ ਨੇ ਇਸ ਵਿਭਾਗ ਦੇ। ਮੈਮ ਆਜੋ ਜੀ, ਰਾਜੀ ਜੀ। ਮੈਡਮ ਡਿਪਟੀ ਕਮਿਸ਼ਨਰ ਜੀ ਪਲੀਜ਼। ਪੂਨਮ ਜੀ, ਜਿਨ੍ਹਾਂ ਦੇ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਆਯੋਜਿਤ। ਇਤਿਹਾਸਿਕ ਫੋਟੋ, ਜ਼ੋਰਦਾਰ ਤਾੜੀਆਂ ਹੋ ਜਾਣ। ਇਸ ਤੋਂ ਬਾਅਦ ਮੈਂ ਗੁਜ਼ਾਰਿਸ਼ ਕਰਦੀ ਹਾਂ, ਵੂਮਨ ਮਿਹਨਤ ਦੇ ਨਾਲ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀਆਂ ਨੇ। ਕੁਝ ਮੰਚ ਤੇ ਬਿਰਾਜਮਾਨ ਹੋਣਗੇ, ਬਾਕੀ ਇੱਥੇ ਆਪੋ ਆਪਣੇ ਸਥਾਨ ਤੇ। ਬੇਨਤੀ ਹੈ ਕਿ ਗਰੁੱਪ ਫੋਟੋ ਦੇ ਲਈ ਇਹ ਉਹ ਭੈਣਾਂ ਨੇ ਜਿਨ੍ਹਾਂ ਨੇ ਕਿਰਤ ਦਾ ਹੋਕਾ ਦਿੱਤਾ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਵਿੱਚ ਇੱਕ ਆਤਮ ਵਿਸ਼ਵਾਸ ਪੈਦਾ ਕੀਤਾ, ਜਿੱਥੇ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਵੀ ਕਿਸੇ ਗੱਲੋਂ ਘੱਟ ਨਹੀਂ ਆ। ਮਿਹਨਤ ਦਾ ਕੋਈ ਵੀ ਮਿਹਣਾ ਨਹੀਂ ਹੁੰਦਾ। ਕੋਈ ਆਟੋ ਰਿਕਸ਼ਾ ਚਲਾ ਰਹੀ ਹੈ, ਕੋਈ ਬੇਕਰੀ ਚਲਾ ਰਹੀ ਹੈ, ਇਹ ਭੈਣ ਨੇ ਸਿਰ ਤੇ ਦਸਤਾਰ ਸਜਾਈ ਹੋਈ ਹੈ। ਇਹ ਸਾਡੀਆਂ ਵੂਮਨ ਅਚੀਵਰਸ ਨੇ। ਅੱਜ ਇਹਨਾਂ ਨੂੰ ਸਨਮਾਨ ਪੱਤਰ ਤੇ ਇੱਕ ਟਰੋਫੀ ਦੇ ਨਾਲ ਨਿਵਾਜ਼ਿਆ ਜਾ ਰਿਹਾ ਹੈ ਤੇ ਮੁੱਖ ਮਹਿਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਇੱਕ ਯਾਦਗਾਰ ਫੋਟੋ।